ਬ੍ਰਿਟਿਸ਼ ਕੋਲੰਬੀਆ ਦੀ ਰੀਅਲ ਸਟੇਟ ਬ੍ਰੋਕਰੇਜ ਨੂੰ ਜੁਰਮਾਨਾ ਹੋਇਆ ਜੀ ਧੋਖਾਧੜੀ ਹੋਣ, ਘਰ ਨੂੰ ਵੇਚਣ ਦੀ ਧੋਖਾਧੜੀ ਦੇ ਦੋਸ਼ ਦੇ ਵਿੱਚ ਜ਼ਿੰਮੇਵਾਰ ਮੰਨਦੇ ਹਾਂ ਦੋ ਲੱਖ ਪਚੱਤਰ ਹਜ਼ਾਰ ਡਾਲਰ ਦਾ ਜੁਰਮਾਨਾ ਕੀਤਾ ਗਿਆ ਜੀ। ਤੀਹ ਦਿਨਾਂ ਦੇ ਅੰਦਰ ਅੰਦਰ ਇਸ ਬ੍ਰੋਕਰੇਜ ਨੂੰ ਇਹ ਜਿਹੜਾ ਆਪਣਾ ਪਲਾਨ ਪੇਸ਼ ਕਰਨ ਦੀ ਜਿਹੜੀ ਆ ਤਾਕੀਦ ਕੀਤੀ ਗਈ ਆ ਕਿ ਕਿਸ ਤਰ੍ਹਾਂ ਇਹ ਜੁਰਮਾਨਾ ਜਿਹੜਾ ਆ ਉਹ ਉਤਾਰਿਆ ਜਾਣਾ ਆ। ਛੇ ਮਹੀਨੇ ਲਈ ਕਿਸੇ ਵੀ ਕੰਮਕਾਜ ਤੋਂ ਰੋਕਿਆ ਗਿਆ ਆ ਤੇ ਬ੍ਰੋਕਰੇਜ ਨੂੰ ਸਿੱਖਿਆ ਕੋਰਸ ਕਰਨ ਦੀ ਵੀ ਹਦਾਇਤ ਕੀਤੀ ਗਈ ਆ ਜੀ। ਦਰਅਸਲ ਮਾਮਲਾ ਇਹ ਹੈਗਾ ਕਿ ਇਹ ਘਰ ਜਿਹੜਾ ਸੀਗਾ ਕਿਸੇ ਓਰੀਜਨਲ ਜਿਹੜਾ ਓਨਰ ਸੀਗਾ ਉਹਦੇ ਨਾਂ ਦੇ ਉੱਤੇ ਜਾਲੀ ਪਾਵਰ ਆਫ ਅਟਾਰਨੀ ਬਣਾ ਕੇ ਵੇਚਣ ਦਾ ਮਾਮਲਾ ਸੀਗਾ, ਜਿਹਦੇ ਸਬੰਧ ਵਿੱਚ ਹੁਣ ਰੀਅਲ ਸਟੇਟ ਬ੍ਰੋਕਰੇਜ ਨੂੰ ਇਹ ਜੁਰਮਾਨਾ ਜਿਹੜਾ ਪੌਣੇ ਤਿੰਨ ਲੱਖ ਡਾਲਰ ਦਾ ਕੀਤਾ ਗਿਆ ਜੀ। ਜੀ ਟੀ ਏ ਦੇ ਵਿੱਚ ਘਰਾਂ ਨੂੰ ਅੱਗ ਅੱਗ ਲੱਗਣ ਦੀਆਂ ਜਿਹੜੀਆਂ ਲਗਾਤਾਰ ਘਟਨਾਵਾਂ ਜਾਰੀ ਨੇ ਜੀ, ਇਹ ਸ਼ੱਕੀ ਘਟਨਾਵਾਂ ਹੈਗੀਆਂ ਨੇ।
ਹਾਂਜੀ।
ਟੋਰਾਂਟੋ ਦੇ ਵਿੱਚ ਇੱਕ ਘਰ ਨੂੰ ਜਿਹੜਾ ਮਲਟੀ ਮਿਲੀਅਨ ਘਰ ਸੀਗਾ ਤੇਰਾਂ ਪੁਆਇੰਟ ਨੌ ਮਿਲੀਅਨ ਦਾ ਇਹ ਸੇਲ ਤੇ ਲੱਗਾ ਹੋਇਆ ਸੀਗਾ, ਇਸ ਨੂੰ ਅੱਗ ਲੱਗਣ ਦੀ ਘਟਨਾ ਵਾਪਰੀ ਸੀਗੀ ਇਸ ਵੀਕਐਂਡ ਤੋਂ ਪਹਿਲਾਂ, ਜਿਹਦੇ ਸਬੰਧ ਵਿੱਚ ਪੁਲਿਸ ਨੇ ਇਹ ਗੱਲ ਜਾਰੀ ਕੀਤੀ ਕਿ ਚਾਰ ਵਿਅਕਤੀ ਜਿਹੜੇ ਆ ਇਹਦੇ ਵਿੱਚ ਉਹਨਾਂ ਦੀ ਭਾਲ ਹੈਗੀ ਆ ਜੀ, ਜਿਹੜੇ ਹੁੱਡੀਆਂ ਪਾ ਕੇ ਆਏ ਸੀ, ਉਹਨਾਂ ਦੇ ਹੱਥਾਂ ਵਿੱਚ ਤੇਲ ਦੀਆਂ ਕੈਨੀਆਂ ਸੀ ਤੇ ਉਹ ਉਸ ਪ੍ਰਾਪਰਟੀ ਤੇ ਜਾਂਦੇ ਆ ਤੇ ਬੈਕ ਸਾਈਡ ਤੇ ਜਾ ਕੇ ਉਸ ਪ੍ਰਾਪਰਟੀ ਨੂੰ ਅੱਗ ਲਗਾ ਦਿੰਦੇ ਆ ਜੀ। ਇਹ ਘਰ ਅਕਤੂਬਰ ਤੋਂ ਸੇਲ ਤੇ ਲੱਗਾ ਹੋਇਆ ਸੀ ਜਿਹੜਾ ਵਿਕ ਨਹੀਂ ਸੀ ਰਿਹਾ। ਇਹਦੇ ਨਾਲ ਹੀ ਆਪਾਂ ਇਹ ਵੀ ਗੱਲ ਸਾਂਝੀ ਕਰ ਦਿੰਦੇ ਕਿ ਬਰੈਂਪਟਨ ਦੇ ਵਿੱਚ ਵੀ ਇਹ ਘਰ ਅੱਗ ਨੂੰ ਘਰ ਨੂੰ ਅੱਗ ਲੱਗੀ ਆ, ਜਿਹੜਾ ਸਮਝਿਆ ਜਾ ਰਿਹਾ ਕਿ ਉਹ ਘਰ ਨੂੰ ਅੱਗ ਲਗਾਈ ਗਈ ਆ, ਹਾਲਾਂਕਿ ਜਾਂਚ ਦਾ ਵਿਸ਼ਾ ਆ, ਲੇਕਿਨ ਇਹਦੇ ਸਬੰਧ ਵਿੱਚ ਇੱਕ ਵਿਅਕਤੀ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਜੀ। ਬ੍ਰਿਟਿਸ਼ ਕੋਲੰਬੀਆ ਸਰਕਾਰ ਦੇ ਵਿੱਚ ਹੁਣ ਜਿਹੜੀ ਆਪਾਂ ਇਸ ਖਬਰ ਦੇ ਉੱਪਰ ਡਿਟੇਲ 'ਚ ਅੱਗੇ ਗੱਲ ਕਰਨੀ ਆ ਕਿ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਡੰਪ ਟਰੱਕ ਦੀ ਜਿਹੜੀ ਜਿਹੜੀ ਇੰਡਸਟਰੀ ਹੈਗੀ ਆ, ਜਿਹੜੀਆਂ ਕੰਪਨੀਆਂ ਨੇ ਉਹਨਾਂ ਦੇ ਜਿਹੜੇ ਸਖਤ ਰੂਲ ਲਿਆਉਣ ਜਾ ਰਹੀ ਆ ਜੀ, ਇਹ ਲਾਗੂ ਕਰ ਦਿੱਤੇ ਆ ਕਿ ਮੋਸਟਲੀ ਆਪਾਂ ਇਹਦੇ ਵਿੱਚ ਕਹਿ ਸਕਦੇ ਹਾਂ ਕਿ ਕਿਹੜੀ ਕਿਹੜੀਆਂ ਟਰਮਾਂ ਨੇ, ਕਿਹੜੀਆਂ ਘਟਨਾਵਾਂ ਕੁਛ ਇੱਦਾਂ ਦੀਆਂ ਵਾਪਰੀਆਂ ਨੇ ਤਨਵੀਰ ਜੀ, ਕਿ ਜਿਹਦੇ ਸਬੰਧ ਵਿੱਚ ਬ੍ਰਿਟਿਸ਼ ਕੋਲੰਬੀਆ ਸਰਕਾਰ ਨੇ ਹੁਣ ਨਵੇਂ ਰੂਲ ਲੈ ਕੇ ਆਂਦੇ ਆ ਜੀ।
ਹਾਂਜੀ।
ਇਹ ਰੂਲ ਕਿਹੜੇ ਆਪਾਂ ਡਿਟੇਲ 'ਚ ਅੱਗੇ ਜਾ ਕੇ ਗੱਲ ਕਰਾਂਗੇ। ਇਹਦੇ ਨਾਲ ਹੀ ਲਿਬਰਲ ਦੀ ਫੈਡਰਲ ਸਰਕਾਰ ਉਹਨੇ ਗਨ ਕੰਟਰੋਲ ਦੇ ਵਿੱਚ ਇੱਕ ਬਿੱਲ ਜਿਹੜਾ ਸੀ ਟਵੰਟੀ ਵਨ ਸੈਨੇਟ ਵੱਲੋਂ ਉਹਨੂੰ ਮਨਜ਼ੂਰੀ ਦੇ ਦਿੱਤੀ ਗਈ ਆ। ਸੰਸਦ ਹਾਲ ਵਿੱਚ ਇਸ ਬਿੱਲ ਨੂੰ ਮਈ ਦੇ ਵਿੱਚ ਪ੍ਰਵਾਨਗੀ ਦਿੱਤੀ ਗਈ ਸੀ, ਲੇਕਿਨ ਹੁਣ ਸੈਨੇਟ ਵੱਲੋਂ ਵੀ ਇਸ ਨੂੰ ਜਿਹੜੀ ਮਨਜ਼ੂਰੀ ਦਿੱਤੀ ਗਈ ਆ। ਆਪਣੇ ਸਰੋਤਿਆਂ ਨਾਲ ਇਹ ਗੱਲ ਸਾਂਝੀ ਕਰਦੇ ਹਾਂ, ਕੈਨੇਡਾ ਦੇ ਵਿੱਚ ਜਿਹੜੀ ਹੈਂਡ ਹੈਂਡਗੰਨਾਂ ਦੀ ਖਰੀਦ, ਵੇਚ ਤੇ ਤਬਾਦਲੇ ਤੇ ਇਹ ਰੋਕ ਲੱਗੇਗੀ ਇਸ ਜਿਹੜਾ ਐਕਟ ਦੇ ਥਰੂ, ਤੇ ਗੋਸਟ ਗੰਨਾਂ ਦੇ ਨਿਰਮਾਣ ਅਤੇ ਖਰੀਦ ਤੇ ਰੋਕ ਲਗਾਉਣ ਦੀ ਜਿਹੜੀ ਗੱਲਬਾਤ ਉਹ ਵੀ ਹੋਏਗੀ ਜੀ। ਹਥਿਆਰਾਂ ਦੀ ਤਸਕਰੀ ਦੇ ਉੱਤੇ ਨੱਥ ਪਾਉਣ ਦੀ ਵੀ ਇਸ ਦੇ ਵਿੱਚ ਮਦਦ ਇਸ ਜਿਹੜੇ ਐਕਟ ਦੇ ਵਿੱਚ ਹੈਗੀਆਂ ਜੀ। ਜਿਹੜੇ ਅਸਾਲਟ ਵਰਗੇ ਜਿਹੜੇ ਹਥਿਆਰ ਆ ਪੱਕੇ ਤੌਰ ਤੇ ਉਹਨਾਂ ਤੇ ਪਾਬੰਦੀ ਲਗਾਉਣੀ ਤੇ ਪੰਜ ਸਾਲ ਬਾਅਦ ਪਾਰਲੀਮੈਂਟ ਰਿਵਿਊ ਕਮੇਟੀ ਵੱਲੋਂ ਇਸ ਬਿੱਲ ਦੀ ਦੁਬਾਰਾ ਸਮੀਖਿਆ ਕੀਤੀ ਜਾਏਗੀ ਤੇ ਹਾਲਾਤਾਂ ਦੇ ਅਕੋਰਡਿੰਗਲੀ ਇਹਦੇ ਵਿੱਚ ਕੁਝ ਹੋਰ ਜਿਹੜੇ ਪ੍ਰੋਵੀਜ਼ਨ ਹੋਣਗੀਆਂ ਉਹ ਸ਼ਾਮਲ ਕੀਤੇ ਜਾਣਗੀਆਂ।
ਅੰਟਾਰੀਓ ਦੇ ਯਾਰਕ ਰੀਜਨ ਦੇ ਵਿੱਚ ਸ਼ਰਾਬ ਦੇ ਠੇਕਿਆਂ ਤੋਂ ਲਗਭਗ ਪੰਜਾਹ ਹਜ਼ਾਰ ਡਾਲਰ ਦੀ ਸ਼ਰਾਬ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਜੀ, ਜਿਹਦੇ ਸਬੰਧ ਵਿੱਚ ਆਪਣੇ ਬਰੈਂਪਟਨ ਨਾਲ ਸੰਬੰਧਿਤ ਸ਼ਮਸ਼ੇਰ ਸਿੰਘ ਛੱਬੀ, ਜਸਵਿੰਦਰ ਸਿੰਘ ਪਚਵੰਜਾ, ਲਵਪ੍ਰੀਤ ਸਿੰਘ ਸਤਾਈ ਸਾਲ ਤੇ ਸ਼ਹਿ ਸ਼ਹਿਨਾਜ਼ਦੀਪ ਸਿੰਘ ਬਰਾੜ ਪੱਚੀ ਸਾਲ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਮਿਸੀਸਾਗਾ ਦੇ ਵਿੱਚ ਪਾਰਕਿੰਗ ਲਾਟ ਦੇ ਵਿੱਚ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪੁਲਿਸ ਮੁਤਾਬਕ ਇਹਨਾਂ ਵੱਲੋਂ ਲੰਘੇ ਵੀਰਵਾਰ ਰਿਚਮੰਡ ਹਿੱਲ ਦੀ ਯੋਂਗ ਸਟਰੀਟ ਅਤੇ ਹਾਈ ਟੈਕ ਰੋਡ ਦੇ ਉੱਤੇ ਇੱਕ ਠੇਕੇ ਦੇ ਮਗਰਲੇ ਦਰਵਾਜ਼ੇ ਤੋਂ ਹੀ ਸ਼ਰਾਬ ਚੋਰੀ ਕੀਤੀ ਗਈ ਸੀ। ਕੁਛ ਇਹਨਾਂ ਕੋਲ ਨਸ਼ੀਲੇ ਪਦਾਰਥ ਵੀ ਜਿਹੜੇ ਆ ਉਹ ਬਰਾਮਦ ਕੀਤੇ ਗਏ ਆ ਜੀ। ਨੈਸ ਟੈਸਲਾ ਦੀ ਜਿਹੜੀ ਗੱਡੀਆਂ ਹੈਗੀਆਂ, ਜਿਹੜੀਆਂ ਬੈਟਰੀ ਦੀਆਂ ਗੱਡੀਆਂ, ਬਹੁਤ ਵੱਡੀ ਪ੍ਰੋਬਲਮ ਆ ਰਹੀ ਆ ਜੀ ਇਹਨਾਂ ਦੀ ਹੁਣ। ਤੇ ਇਹਦੇ ਸੰਬੰਧ ਵਿੱਚ ਟੈਸਲਾ ਨੇ ਇੱਕ ਲੱਖ ਤਰਾਨਵੇਂ ਹਜ਼ਾਰ ਗੱਡੀਆਂ ਨੂੰ ਆਟੋ ਪਾਇਲਟ ਸਿਸਟਮ ਦੇ ਵਿੱਚ ਜਿਹੜੀ ਮੁਸ਼ਕਲ ਆ ਰਹੀ ਆ ਉਹਦੇ ਸੰਬੰਧ ਰੀਕਾਲ ਕੀਤਾ ਹੈਗਾ।
ਹਾਂਜੀ
ਜੇ ਕੋਈ ਇਹਦੇ ਸੰਬੰਧ ਵਿੱਚ ਟੈਸਲਾ ਦੀ ਗੱਡੀ ਜਿਹਨੇ ਖਰੀਦੀ ਹੋਈ ਆ ਉਹ ਉਹਨਾਂ ਨਾਲ ਕੰਟੈਕਟ ਕਰਕੇ ਚੈੱਕ ਕਰ ਸਕਦਾ ਜੀ ਕਿ ਇਹਦੇ ਸੰਬੰਧ ਵਿੱਚ ਉਹਨੂੰ ਕੀ ਕਰਨ ਦੀ ਲੋੜ ਹੈਗੀ ਆ। ਸਰੀ ਦੇ ਵਿੱਚ ਬ੍ਰਿਟਿਸ਼ ਕੋਲੰਬੀਆ ਸੰਬੰਧਿਤ ਟਰੱਕ ਡਰਾਈਵਰ ਜਿਹੜਾ ਸੀ ਰਾਜਕੁਮਾਰ ਮਹਿਮੀ ਸੱਠ ਸਾਲ ਦਾ, ਜਿਹੜੇ ਕਿ ਅੱਸੀ ਕਿਲੋ ਕੋਕੀਨ ਅਮਰੀਕਾ ਤੋਂ ਲਿਆਉਣ ਦੇ ਦੋਸ਼ ਵਿੱਚ ਇਸ ਨੂੰ ਸਜ਼ਾ ਹੋਈ ਸੀ ਪੰਦਰਾਂ ਸਾਲ ਦੀ।
ਹਾਂਜੀ
ਸਜ਼ਾ ਸੁਣਾਉਣ ਦੇ ਤੋਂ ਬਾਅਦ ਇਹਦੇ ਵੱਲੋਂ ਜਿਹੜਾ ਭਾਰਤ ਭੱਜ ਜਾਣ ਦੀਆਂ ਖਬਰਾਂ ਹੈਗੀਆਂ ਜੀ, ਜਿਹੜੀ ਕੈਨੇਡਾ ਬਾਰਡਰ ਸਰਵਿਸ ਏਜੰਸੀ ਆ ਉਹਨੇ ਭਾਰਤ ਦੇ ਕੋਲੋਂ ਇੰਟਰਪੋਲ ਦੇ ਉੱਪਰ ਰਾਹੀਂ ਨੋਟਿਸ ਕੱਢਣ ਦੀ ਇਹ ਜਿਹੜੀ ਆ ਬੇਨਤੀ ਕੀਤੀ ਆ ਤਾਂ ਜੋ ਇਹਦੀ ਹਵਾਲਗੀ ਦੁਬਾਰਾ ਕੀਤੀ ਜਾ ਸਕੇ। ਹਾਲੇ ਖਬਰ ਬੜੀ ਚਰਚਾ ਦਾ ਵਿਸ਼ਾ ਹੈਗੀ ਆ ਕਿ ਜਿਸ ਵਿਅਕਤੀ ਨੂੰ ਸਜ਼ਾ ਸੁਣਾਈ ਜਾਂਦੀ ਆ ਅਦਾਲਤ ਵਿੱਚੋਂ ਹੀ ਉਹਨੂੰ ਅਰੈਸਟ ਕਰ ਲਿਆ ਜਾਂਦਾ ਤੇ ਜੇਲ੍ਹ ਭੇਜ ਦਿੱਤਾ ਜਾਂਦਾ। ਸੋ ਕਿੰਨਾ ਹਾਲਤਾਂ ਦੇ ਵਿੱਚ ਇਹ ਵਿਅਕਤੀ ਜਿਹੜਾ ਇੱਥੋਂ ਫਰਾਰ ਹੋਣ ਵਿੱਚ ਸਫਲ ਹੋ ਗਿਆ। ਹੁਣ ਅੱਗੇ ਇਹਦੇ ਸੰਬੰਧ ਕੀ ਅਪਡੇਟ ਆਉਂਦੀ ਆ ਆਪਣੇ ਸਰੋਤਿਆਂ ਨਾਲ ਜ਼ਰੂਰ ਸਾਂਝੀ ਕਰਾਂਗੇ ਜੀ। ਕਿਊਬੈਕ ਦੇ ਵਿੱਚ ਖੇਡ ਦੌਰਾਨ ਗਿਆਰਾਂ ਸਾਲੀ ਹਾਕੀ ਖਿਡਾਰੀ ਦੀ ਮੌਤ ਹੋਈ ਆ। ਐਕਚੁਅਲੀ ਖੇਡਦਿਆਂ ਹੋਇਆਂ ਇੱਕ ਜਿਹੜੀ ਡਿਸਕ ਹੁੰਦੀ ਆ ਇਹ ਵਰਤੀ ਜਾਂਦੀ ਆ ਹਾਕੀ ਦੇ ਖੇਡ ਦੇ ਵਿੱਚ, ਰਬੜ ਦੀ ਹਾਰਡ ਡਿਸਕ ਹੁੰਦੀ ਆ, ਉਹਦੀ ਧੌਣ ਦੇ ਵਿੱਚ ਲੱਗਣ ਕਾਰਨ ਇਹ ਹਾਦਸਾ ਵਾਪਰਿਆ, ਜਿਹਦੇ ਕਰਕੇ ਗਿਆਰਾਂ ਸਾਲਾ ਹਾਕੀ ਖਿਡਾਰੀ ਦੀ ਜਿਹੜੀ ਆ ਮੌਤ ਹੋਈ ਆ।
ਹਾਂਜੀ
ਅੰਟਾਰੀਓ ਦੇ ਵਿੱਚ ਇੱਕ ਜਾਲੀ ਟੂਨੀਆਂ ਵਰਤਣ ਦੇ ਦੋਸ਼ ਦੇ ਵਿੱਚ ਰਿਚਮੰਡ ਵਾਸੀ ਨੂੰ ਇੱਕ ਲੱਖ ਡਾਲਰ ਦਾ ਜੁਰਮਾਨਾ ਹੋਇਆ ਜੀ। ਅਜੇ ਕੇਸ ਚੱਲਣਾ ਹੈਗਾ, ਚੌਦਾਂ ਸਾਲ ਦੀ ਸਜ਼ਾ ਹੋ ਸਕਦੀ ਹੈ ਜੀ। ਦਰਅਸਲ ਦਸ ਹਜ਼ਾਰ ਡਾਲਰ ਦੀਆਂ ਜਾਲੀ ਟੂਨੀਆਂ, ਜਿਹਨੂੰ ਆਪਾਂ ਦੋ ਡਾਲਰ ਕਹਿ ਦਿੰਦੇ ਹਾਂ ਸਿੱਕਾ, ਉਹ ਉਹਦੀ ਬਰਾਮਦੀ ਹੋਈ ਹੈ ਜੀ ਇਹਦੇ ਕੋਲੋਂ ਦਸ ਹਜ਼ਾਰ ਡਾਲਰ ਦੀਆਂ ਟੂਨੀਆਂ।
ਹੂੰ
ਤੇ ਸਮਝਿਆ ਜਾਂਦਾ ਕਿ ਕਾਫੀ ਸਮੇਂ ਤੋਂ ਜਿਹੜਾ ਸਰਕੂਲੇਟ ਕਰ ਰਿਹਾ ਸੀ ਇਹਨਾਂ ਟੂਨੀਆਂ ਨੂੰ। ਹੁਣ ਵੀ ਜਿਹੜਾ ਪੁਲਿਸ ਨੇ ਇਹ ਅਗਾਹ ਕੀਤਾ ਕਿ ਜਿਹੜੇ ਜਾਲੀ ਟੂਨੀਆਂ ਚਾਈਨਾ ਮੇਡ ਦੀਆਂ ਬਣੀਆਂ ਹੋਈਆਂ ਨੇ ਤੇ ਇਹ ਅਜੇ ਵੀ ਸਰਕੂਲੇਟ ਹੋ ਰਹੀਆਂ ਹੋ ਸਕਦੀਆਂ ਨੇ। ਕੁਛ ਉਹਨਾਂ ਫੋਟੋਆਂ ਜਿਹੜੀਆਂ ਜਾਰੀ ਕੀਤੀਆਂ ਸੀਗੀਆਂ, ਉਹ ਫੋਟੋਆਂ ਵੀ ਸਰੋਤੇ ਸਾਡੇ ਕੋਲੋਂ ਲੈ ਸਕਦੇ ਕਿ ਇਹ ਜਾਲੀ ਟੂਨੀਆਂ ਦਾ ਫਰਕ ਕੀ ਹੈਗਾ ਓਰੀਜਨਲ ਨਾਲੋਂ, ਉਹ ਵੀ ਉਹਨਾਂ ਨੇ ਜਾਰੀ ਕੀਤੀਆਂ ਜੀ।
ਇਹਦੇ ਨਾਲ ਹੀ ਇੱਕ ਖਬਰ ਹੋਰ ਸਾਂਝੀ ਕਰ ਦਿੰਦੇ ਕਿ ਆਸਟ੍ਰੇਲੀਆ ਦੇ ਦੋ ਸਿੱਖ ਨੌਜਵਾਨਾਂ ਨੇ ਦੀ ਹੁਣ ਚੋਣ ਹੋਈ ਆ ਜੀ। ਵਧੀਆ ਖਬਰ ਆ, ਹਰਜੀਤ ਸਿੰਘ ਬਾਜਵਾ, ਹਰਜਸ ਸਿੰਘ ਆਸਟ੍ਰੇਲੀਆ ਦੀ ਜੂਨੀਅਰ ਕ੍ਰਿਕਟ ਟੀਮ ਲਈ ਇਹ ਚੁਣੇ ਗਏ ਆ ਜੀ। ਵੀਹ ਸੌ ਚੌਵੀ ਦੇ ਵਿਸ਼ਵ ਕ੍ਰਿਕਟ ਕੱਪ ਜਿਹੜਾ ਜੂਨੀਅਰ ਹੈਗਾ ਉਹਦੇ ਵਿੱਚ ਇਹ ਭਾਗ ਲੈਣਗੇ ਜੀ, ਤੇ ਇਹ ਸਾਡੇ ਭਾਈਚਾਰੇ ਲਈ ਇੱਕ ਮਾਣ ਵਾਲੀ ਗੱਲ ਹੈ। ਜਿਹੜੀ ਖਬਰ ਅੱਗੇ ਆਪਾਂ ਹੋਰ ਡਿਟੇਲ 'ਚ ਕਰਨੀ ਹੈਗੀ ਹੈ, ਸਸਕੈਚੁਅਨ ਦੇ ਵਿੱਚ ਭਿਆਨਕ ਟਰੱਕ ਹਾਦਸੇ ਦੇ ਵਿੱਚ ਜਸਕੀਰ ਸਿੰਘ ਸਿੱਧੂ, ਜਿਸ ਨੂੰ ਸਜ਼ਾ ਸੁਣਾਈ ਗਈ ਸੀ, ਸਜ਼ਾ ਤੋਂ ਬਾਅਦ ਇਹਦੀ ਜ਼ਮਾਨਤ ਹੋਈ ਸੀ। ਹੁਣ ਇਹਦੀ ਡਿਪੋਰਟੇਸ਼ਨ ਦੇ ਖਿਲਾਫ ਅਪੀਲ ਚੱਲ ਰਹੀ ਸੀ, ਜਿਹੜੀ ਅਦਾਲਤ ਨੇ ਇਹ ਅਪੀਲ ਹੁਣ ਰੱਦ ਕਰ ਦਿੱਤੀ ਆ, ਭਾਵ ਉਸ ਨੂੰ ਭਾਰਤ ਵਾਪਸ ਭੇਜਿਆ ਜਾਣਾ। ਇਹ ਕਿੰਨਾ ਇੱਕ ਜਿਹੜਾ ਸੀਰੀਅਸ ਐਕਸੀਡੈਂਟ ਸੀਗਾ, ਕਿੰਨਾ ਨੁਕਸਾਨ ਹੋਇਆ ਸੀ ਜਾਂ ਹੋਰ ਹਾਦਸੇ ਜਿਹੜੇ ਹੋਏ, ਤੇ ਖਾਸ ਕਰਕੇ ਬੀਸੀ ਗਵਰਨਮੈਂਟ ਨੇ ਜਿਹੜਾ ਹੁਣ ਰੂਲ ਲਿਆਂਦਾ ਡੰਪ ਟਰੱਕਾਂ ਦੇ ਮਾਮਲੇ 'ਚ, ਇਹਦੇ ਸੰਬੰਧ ਵਿੱਚ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ। ਤਨਵੀਰ ਜੀ, ਤੁਸੀਂ ਆਪਣਾ ਆਪਾਂ ਠਹਿਰ ਕੇ ਦੁਬਾਰਾ ਜੁੜਦੇ ਹਾਂ ਜੀ, ਤੁਸੀਂ ਓਨਾ ਚਿਰ ਅੱਗੇ ਪ੍ਰੋਗਰਾਮ ਸ਼ੁਰੂ ਕਰ ਸਕਦੇ ਜੀ।